ਮੁੰਡੇ ਦੀ ਇਹਨੂੰ ਪਰਵਾਹ।
ਓਏ ਐਨ ਵੇਖ।
ਬਾਬਾ ਜੀ, ਆਹ ਮਤਾ ਟੀਕਾ ਹੀ ਲਾਉਣ ਨੂੰ ਆਹ ਇਹਨੇ ਫੜਿਆ ਸੀ ਉਹ।
ਲਾਉਂਦਾ ਲਾਉਂਦਾ।
ਤੇ ਸ਼ਰਾਬ ਪੀ ਕੇ ਗੁਰਦੁਆਰੇ ਗਿਆ ਸੀ।
ਆ ਗੁਰੂ ਘਰ ਦੇ ਵਿੱਚ ਚੋਰੀ ਕਰਦਾ ਸੀ ਤੇ ਇਹਨੂੰ ਸਹੀ ਸਲਾਮਤ ਫਿਰ ਵੀ ਇਹਦੇ ਘਰ ਦੇ ਵਿੱਚ ਇਹ ਦੋ ਨਗਰਾਂ ਦੀਆਂ ਪੰਚਾਇਤਾਂ ਜਿਹੜੀਆਂ ਛੱਡ ਕੇ ਚੱਲੀਆਂ ਨੇ।
ਇਹਨੇ ਬੜਾ ਦੁਖੀ ਕੀਤਾ।
ਆਹ ਟੀਕਾ ਜਿਹਦਾ।
ਦੋ ਇਹਨੂੰ ਇਹਦੇ ਨੱਕ 'ਚ ਧੱਕੋ ਚੰਗੀ ਤਰ੍ਹਾਂ। ਆਖੂ ਮੈਂ ਤੇ ਕੁਛ ਨਹੀਂ ਕਰਦਾ। ਨਹੀਂ ਮੰਮੀ, ਨਹੀਂ ਕਰਦਾ। ਤੂੰ ਹਟਦਾ ਕਿੱਧਰ? ਨਹੀਂ ਕਰਦਾ। ਤੇਰਾ ਇਹ ਚੰਗਾ ਨਾਸਾ ਚੋਂ ਲਹੂ ਕੱਢ ਦੇਣਾ ਤੈਨੂੰ।
ਪੈਰ ਤੇਰੇ ਹੋਣੇ ਆ, ਵੇਖੀ ਸਭ ਠੀਕ ਆ ਤੂੰ। ਤੁਰੇਗਾ ਭੱਜੇਗਾ ਤੂੰ ਤੇ ਕਿੱਥੇ ਹੈ, ਕਿਹੜੇ ਪਾਸੇ ਰੱਖੀ ਹੂੰ? ਅਗਲੇ ਲੈਟ ਮਾਰੀ ਇੱਧਰ। ਹਾਂ, ਦੱਸ ਕਿੱਥੇ ਰੱਖੀ ਲੈਟ ਮਾਰੀ ਯਾਰ? ਉਹ ਸ਼ਟਰਿੰਗ ਵਾਲੇ ਸਾਡੇ ਨਾਲ ਕਿ ਲੜਦਾ, ਮੇਰੀ ਪਲੇਟ ਕਿੱਥੇ ਗਈ ਆ?
ਫੜੋ ਫੜੋ ਇਹਨੂੰ, ਕਿੱਥੇ ਰੱਖੀ ਦੱਸ। ਦੱਸ ਪੁੱਤ ਦੱਸ।
ਸਾਨੂੰ ਪਤਾ ਲੱਗਣ ਡਿਆ ਤੂੰ ਤੂੰ ਤਾਂ ਨਾ ਮੈਂ ਖੜਿਆ ਕੋਈ ਨਹੀਂ। ਮੈਂ ਖੜਿਆ ਸੀ ਨਹੀਂ ਨਾ। ਤੇ ਖੜਿਆ ਨਹੀਂ ਭੱਜ ਦੇ ਕਰਨ
ਆਹ ਚਲੇ ਗਈ, ਲੈ ਗਿਆ ਤੂੰ ਇਹਦੇ, ਇਹ ਤਾਂ ਗਈ ਆ। ਇਹ ਤਾਂ ਲੈ ਗਿਆ ਤੂੰ, ਰੱਖਦੀ ਰੱਖੀ ਤੂੰ ਸਾਨੂੰ ਛੱਡ।
ਕਿੱਥੇ ਆ, ਕਿੱਥੇ ਦੱਸ?
ਜਾ ਜਾ, ਖੜ ਖੜ, ਕਿੱਥੇ ਆ ਲੈਟ ਤੈਨੂੰ?
ਇੰਨਾ ਚਾਨਣਾ ਦੀਦਾ ਨਹੀਂ। ਇਹਨੇ ਸੁਬਾ ਲਕੋਈ ਆ ਪਲੇਟ ਲੈ ਸਾਡੇ ਮੂਹਰੇ ਲੈ ਕੇ ਗਿਆ।
ਦੱਸ ਕਿੱਥੇ ਮੁੰਡੇ ਨੂੰ ਪਤਾ ਰਾਮ ਜਦਿਆ। ਓਏ ਮਾਰ ਬਾਬਾ, ਫਿਰ ਤੁਰ, ਫਿਰ ਤੁਰ ਪੋ, ਫਿਰ।
ਤੁਰ ਪਾ। ਡਾਂਗ ਤੈਨੂੰ ਇਹ ਇੰਜ ਨਹੀਂ ਹਟਣਾ ਇਹਨੇ।
ਕੀ ਲੈ ਗਿਆ ਸੀਗਾ?
ਆ ਵੇਖੋ ਜੀ ਅਮਲੀਆ ਦੇ ਹਾਲ।
ਕਿੱਥੇ ਆ ਦੱਸ ਹੁਣ, ਦੱਸ ਕਿੱਥੇ ਰੱਖੀ?
ਦੱਸ ਕਿੱਥੇ, ਛੇਤੀ ਦੱਸ।
ਓਏ
ਲੈਟ ਆ ਵੇ। ਉਹ ਨਹੀਂ ਤੇ ਸਰਚ ਲਾਈਟ ਪਿੱਛੇ ਆਉਂਦੀ ਆ ਵੇ।
ਉਹ ਜਾ ਉੱਥੋਂ ਟਾਰਚ ਲੈ ਫੜ ਕੇ।
ਓਏ ਇਹ ਭੱਜਣ ਦੀ ਤਿਆਰੀ ਜੇ ਜੇ।
ਭੱਜਣ ਦੀ ਤਿਆਰੀ, ਭੱਜ ਕਿੱਥੇ ਜਾਊ?
ਨਹੀਂ ਜਾਣਾ ਮੇਰੇ ਕੋਲ, ਫੰਡ ਪਾੜਤੀ।
ਇੱਧਰ ਗੱਲ ਸੁਣ ਪਹਿਲਾਂ ਪਿਆਰ ਨਾਲ। ਮੇਰੀ ਗੱਲ ਸੁਣ।
ਹੈਗੀ ਤੇ ਦੱਸ ਦੇ।
ਉਹ ਰੱਖੀ ਜਾਂਦੇ ਪਲੇਟ।
ਮੈਂ ਰੱਖਣ ਦੱਸਣਗਾ ਤੈਨੂੰ ਮੈਨੂੰ।
ਬੰਦੇ ਦੇ ਪੁੱਤਾਂ ਨੂੰ ਦੱਸ ਦੇ, ਕੋਈ ਤੈਨੂੰ ਕੁਛ ਨਹੀਂ ਕਹਿੰਦਾ। ਜਿੱਥੇ ਹੈਗਾ ਜੋ ਕਹਾ ਨਾ ਉੱਥੋਂ ਕੱਢ ਦੇ, ਜੋ ਜਿੱਥੇ ਕੋਈ ਕੁੱਖ ਨਹੀਂ।
ਜਾ ਨਾਲ ਖੜ। ਚਲਾ। ਹਾਂਜੀ ਹਾਂਜੀ, ਚਲਾ ਵੇ, ਲਾਈਟ ਕੋਲ ਹੀ ਆ ਇੱਧਰ।
ਉਹ ਲਾਈਟ ਤੇਰੇ ਅੱਗੇ ਕੀ ਜਾਊਗੀ?
ਚਲਾ ਇੱਧਰ ਚੱਲ। ਕਿੱਥੇ ਹੈਗੀ ਦੱਸ ਦੇ।
ਆ ਜਾ ਮੇਰਾ ਭਰਾ, ਆ ਜਾ। ਕਿੱਥੇ ਆ ਲੈਟ ਫੜਾਈ ਇਹਨੂੰ ਮੈਂ ਫੋਨ।
ਆ ਦੇ ਦੇ ਯਾਰ, ਦੇ ਦੇ, ਕੋਈ ਨਹੀਂ ਹੁੰਦਾ। ਲੈਟ ਕੇ ਫੋਨ ਸਾਡੇ ਕੋਲ ਲੈ ਕੇ ਭੱਜ ਲੈ ਭੱਜ ਕਿਤੇ।
ਫੋਨ ਇਹਦੀ ਭੈਣ।
ਫੜਾ ਦੋ ਲੈਟ। ਬੰਦਾ ਕਿਤੇ ਏਡੀ ਛੇਤੀ ਭੱਜ ਲਿਆ ਬਾਬਾ ਜੀ, ਕਿੱਥੇ ਭੱਜੂਗਾ?
ਨਹੀਂ
ਬਾਬਾ ਤੂੰ ਐ
ਭੱਜਣ ਜੋਗਾ ਹੈਗਾ ਨਾਲ ਪਿੱਛੇ ਦੱਸ ਕਿੱਥੇ ਈ?
ਯਾਰ, ਕਿੱਥੇ ਦੱਸ ਕਿੱਥੇ ਲਗਾਈ?
ਆਪੇ ਲੱਗੂਗਾ ਇਹ, ਵੇਖੀ ਲੱਭਦਾ। ਉਹ ਵੇਰੀ ਯੋਧ ਨਹੀਂ ਗਈ।
ਨਹੀਂ ਨਹੀਂ, ਨੌ ਸਾਢੇ ਅੱਠ ਨੌ ਵਜੇ ਤੱਕ ਦੇਖ ਲੈ ਯਾਰ, ਕਿੱਥੇ ਹੈਗੀ ਵੇਖ ਲੈ। ਚਲ ਫਿਰ ਕੋਈ ਨਹੀਂ, ਫਿਰ ਕੱਲ ਆਉਂਦਾ।
ਨਿਸ਼ਾਨੀ ਵੇਖੀ ਬੇਰੀ ਦੀ ਭੈਣ ਚੋਦ ਨੇ ਵੇਖ।
ਬੇਰੀ ਲਾ ਲਈਏ।
ਬੇਰੀ ਲਾ ਦੀਆਂ ਨਹੀਂ ਤੇ।
ਦੱਸ ਦੱਸ ਕਿੱਥੇ ਰੱਖੀ ਹੂੰ?
ਬੰਦਿਆਂ ਨੂੰ ਛੇਤੀ ਦੱਸ ਦੇ।
ਛੇਤੀ ਦੱਸ ਦੇ।
ਦੱਸ ਦੇ।
ਦੱਸ ਛੇਤੀ ਕਰ।
ਦੱਸ ਦੇ ਕੋਈ।
ਅੱਗੇ ਲਾਈਟ ਦਿੱਤੀ ਹੁਣ ਤੈਨੂੰ।
ਉਹਨੂੰ ਵੇਖ ਲੈਂਦੇ ਕਿੱਥੇ ਹੈ ਕਿੱਥੇ।
ਮੈਂ ਗਿਆ ਨਾ।
ਫੌਜੀ ਸਾਹਿਬ ਕੋ ਟਾਰਚ ਲੈ ਲਾ।
ਡਾਣੀ ਕਿਹੜੀ ਤੋੜੀ?
ਓਏ ਐਵੇਂ ਡਿਆ ਜੇ ਓਏ।
ਕੀ ਕਰਦੇ ਇਹਦੇ? ਇੱਕ ਮਿੰਟ, ਇੱਕ ਮਿੰਟ ਖਲੋ।
ਪਖੰਡ ਕਰਨ ਦਿਆ।
ਫੇਰ ਹੀ ਤੇ ਦੱਸ ਦੇ ਕਿੱਥੇ।
ਓਏ ਮਿੰਟ ਤੇ ਕੋ ਤਿੰਨ ਹੀ।
ਛੇਤੀ ਦਸ ਮਿੰਟ ਤੇਰੇ ਕੋ। ਓਏ ਬੱਲ ਇਹਦੀ ਉਹਨੇ ਉਹਦੇ ਵਾਂਗੂ ਕਰਨ ਦਿਆ ਜਿਹੜੇ ਸ- ਪਿਛਲੇ ਗਲੇ ਨਹੀਂ ਆਏ। ਇਹਨੇ ਜੇ ਵੇਚਤੀ ਤੇ ਦੱਸ ਦੇ, ਇਹਨੂੰ ਕਹੋ ਵੇਚਤੀ ਤੇ ਦੱਸ ਦੇ।
ਓਏ ਉਧਰ ਗਾਂਹ ਨੂੰ ਉਹ ਬੇਰੀ ਆ, ਉੱਥੇ ਆ ਜਾ। ਆਂਦਾ ਉਧਰ ਨਹੀਂ, ਉਧਰ ਨਹੀਂ ਆ। ਪਤਾ ਕਿੱਥੇ
ਆ? ਪਤਾ ਇਹਨੂੰ।
ਉਹ ਪਲੇਟ ਕਿਤੇ ਪੇਚ ਕਾਸਿਆ ਲੱਭਣ ਨਹੀਂ ਦਿਆ ਤੈਨੂੰ।
ਸਹੀ ਗੱਲ ਆ, ਏਡੀ।
ਡੰਡਾ ਡੰਡਾ ਓਏ ਕਿਤੇ ਸਾਡੇ ਮਾਰ
ਨਹੀਂ ਮਾਰਦਾ।
ਮਾਰ ਕੇ ਤੂੰ ਮਰਨਾ ਸਾਡੇ ਮਾਰ ਕੇ।
ਡੰਡੇ ਨਾਲ ਯਾਰ, ਡੰਡੇ ਨਾਲ ਕੀ ਕਰੇਗਾ? ਡੰਡੇ ਨਾਲ ਫਿਰ ਤੈਨੂੰ ਅਸੀਂ
ਡੰਡਾ ਤੇ ਮੈਂ ਮਗਰੋਂ ਤੇਰਾ ਮੈਂ ਘੱਗਰ ਖੋਲ ਦੇਣਾ ਜੇ ਦੋ ਪੈਰ ਤਾਂ ਪੁੱਟ ਲਏ ਤੇ।
ਉਹ ਦੇਖ ਲੈ ਕਿੱਥੇ ਉੱਥੇ ਘੁੰਮੀ ਜੰਨਾ।
ਉਹ ਹੈ ਨਹੀਂ, ਇਹਨੇ ਹੋਰ ਕਿਤੇ ਛੱਡ ਆਇਆ ਬੱਲ।
ਇੱਧਰ ਨਹੀਂ ਰੱਖੀ ਐਵੇਂ ਚਾਚਾ ਸ਼ਦਾਈ ਬਣਾਉਣ।
ਚੱਲ ਲੱਭ ਲੋ, ਟੈਨਸ਼ਨ ਤੂੰ ਲੈ।
ਬਾਬਾ ਜੀ ਹਨੇਰਾ ਆਇਆ, ਟੈਨਸ਼ਨ
ਹਾਂ ਆ ਥੱਲੋਂ ਸੂਏ ਵਾਲੀ ਮਾਰ ਕੇ ਵੇ ਇੱਥੇ ਘਾਹ ਘੂਹ ਚ।
ਕਰ ਦਿੰਦੇ ਦੂਰ। ਦਾ ਛੇਤੀ ਦਾ ਕਿੱਥੇ ਆ ਤੂੰ ਆਪਣੇ ਬੰਦਿਆਂ ਨੂੰ, ਨਹੀਂ ਤੇ ਤੈਨੂੰ ਖੜਕਣੀਆਂ ਇੰਨੀਆਂ ਜਿੰਨੀਆਂ ਯਾਦ ਕਰੇਗਾ। ਪਹਿਲਾਂ ਨਾਲੋਂ ਦੁੱਗਣਾ ਦਿਗਣਾ ਹੋਣਾ।
ਆ ਬੁੱਗੀ ਨੇ ਲਈ ਇਹਦੀ ਪਿੱਛੋਂ।
ਬੁੱਗੀ ਬਾਬੇ ਫਤਿਹ ਲਈ ਹੋਣੀ ਜਾਂ ਤੂੰ ਲਈ ਹੋਣੀ। ਡਾਣੀ ਭੈਣ ਦੇ ਖਸਮ ਨਿਸ਼ਾਨੀ ਵੀ ਲਾਈ ਇਹ ਟਾਣੀ ਟੁੱਟੀ ਹੋਣੀ ਇੱਥੇ।
ਉਹ ਜਾਣ ਕੇ ਡਿਆ ਏ।
ਜਾਣ ਕੇ ਬਬੀ ਡਿਆ ਯਾਰ ਫੁੱਦੂ।
ਉਹ ਜਾਣ ਕੇ ਡਿਆ।
ਇੱਥੇ ਰੱਖਤੀ ਮੈਂ ਖੜੀ ਨਹੀਂ ਬਾਬਾ ਜੀ, ਉਹ ਮੁੰਡਿਆਂ ਨੇ।
ਪਲੇਟ ਅੰਦਰ ਖੜੋ, ਇਹਨੂੰ ਪਲੇਟ ਆਪੇ ਲੈ ਲੈ। ਛੱਡ ਮੁੜ।
ਯਾਰ ਇੱਥੇ ਫੜਾਉਂਗਾ। ਓਏ ਆ ਜਾ।